Punjab ਸਰਕਾਰ ਨੇ ਅਦਾਕਾਰ ਗੁਲਜ਼ਾਰ ਇੰਦਰ ਚਹਿਲ ਨੂੰ ਆਰਥਿਕ ਬੋਰਡ ਅਤੇ ਯੋਜਨਾ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਉਹਨਾਂ ਕੋਲ ਕੈਬਨਿਟ ਮੰਤਰੀ ਦੇ ਬਰਾਬਰ ਦਾ ਦਰਜਾ ਹੋਵੇਗਾ ਅਤੇ ਕੈਬਨਿਟ ਮੰਤਰੀਆਂ ਦੀਆਂ ਸਾਰੀਆਂ ਸ਼ਕਤੀਆਂ ਵੀ ਹੁਣ ਉਹਨਾਂ ਦੇ ਕੋਲ ਹੋਣਗੀਆਂ। ਉਹ ਹੁਣ Punjab ਸਰਕਾਰ ਨੂੰ ਆਰਥਿਕ ਫੈਸਲਿਆਂ ਤੇ ਸਲਾਹ ਦੇ ਸਕਣਗੇ। ਗੁਲਜ਼ਾਰ ਇੰਦਰ ਸਿੰਘ ਚਹਿਲ ਨੂੰ ਕੈਬਨਿਟ ਰੈਂਕ ਵੀ ਦਿੱਤਾ ਗਿਆ ਹੈ। ਇਸ ਦੀ ਮਨਜ਼ੂਰੀ Punjab ਦੇ ਰਾਜਪਾਲ ਦੇ ਵੱਲੋਂ ਵੀ ਦੇ ਦਿੱਤੀ ਗਈ ਹੈ। ਗੁਲਜ਼ਾਰ ਇੰਦਰ ਚਹਿਲ ਦਾ ਕਾਰਜਕਾਲ ਆਪਣੇ ਚਾਰਜ ਸੰਭਾਲਣ ਤੋਂ 3 ਸਾਲ ਤੱਕ ਦਾ ਹੋਵੇਗਾ। ਚਹਿਲ ਪੰਜਾਬੀ ਫਿਲਮ ਇੰਡਸਟਰੀ ਦੇ ਪ੍ਰਮੁੱਖ ਹਸਤੀਆਂ ਦੇ ਵਿੱਚੋਂ ਇੱਕ ਨੇ। ਉਹਨਾਂ ਨੇ ਪਹਿਲਾਂ ਹਰਭਜਨ ਮਾਨ ਨਾਲ ਫਿਲਮ ਜੱਗ ਜਿਉਂਦਿਆਂ ਦੇ ਮੇਲੇ ਦੇ ਵਿੱਚ ਵੀ ਅਭਿਨੈ ਕੀਤਾ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ Punjab ਸਰਕਾਰ ਨੇ ਅਦਾਕਾਰ ਗੁਲਜ਼ਾਰ ਇੰਦਰ ਚਹਿਲ ਨੂੰ ਆਰਥਿਕ ਬੋਰਡ ਤੇ ਯੋਜਨਾ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਉਹਨਾਂ ਕੋਲ ਕੈਬਨਿਟ ਮੰਤਰੀ ਵਰਗਾ ਹੁਣ ਦਰਜਾ ਹੋਵੇਗਾ ਤੇ ਕੈਬਨਿਟ ਮੰਤਰੀ ਦੀਆਂ ਸਾਰੀਆਂ ਸ਼ਕਤੀਆਂ ਵੀ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਉਹ ਹੁਣ Punjab ਸਰਕਾਰ ਨੂੰ ਆਰਥਿਕ ਫੈਸਲਿਆਂ ਦੇ ਉੱਤੇ ਸਲਾਹ ਦੇ ਸਕਣਗੇ ਅਤੇ ਆਰਥਿਕ ਨੀਤੀ ਦੇ ਵਿੱਚ ਵੀ Punjab ਸਰਕਾਰ ਦੇ ਸਹਾਇਕ ਬਣ ਸਕਣਗੇ। ਗੁਲਜ਼ਾਰ ਇੰਦਰ ਚਹਿਲ ਨੂੰ ਕੈਬਨਿਟ ਰੈਂਕ ਵੀ ਦਿੱਤਾ ਗਿਆ। ਇਸ ਦੀ ਮਨਜ਼ੂਰੀ Punjab ਦੇ ਰਾਜਪਾਲ ਦੇ ਵੱਲੋਂ ਵੀ ਦੇ ਦਿੱਤੀ ਗਈ ਹੈ। ਚਹਿਲ ਦਾ ਕਾਰਜਕਾਲ ਆਪਣੇ ਚਾਰਜ ਸੰਭਾਲਣ ਤੋਂ 3 ਸਾਲ ਤੱਕ ਦਾ ਹੋਵੇਗਾ, ਭਾਵ ਹੁਣ ਉਹ 3 ਸਾਲ ਤੱਕ Punjab ਨੂੰ ਆਰਥਿਕ ਮਾਮਲਿਆਂ ਤੇ ਸਲਾਹ ਦੇਣਗੇ। ਗੁਲਜ਼ਾਰ ਇੰਦਰ ਚਹਿਲ ਪੰਜਾਬੀ ਫਿਲਮ ਇੰਡਸਟਰੀ ਦੀ ਪ੍ਰਮੁੱਖ ਹਸਤੀ ਨੇ। ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ। ਖਾਸ ਤੌਰ ਤੇ ਉਹ ਹਰਭਜਨ ਮਾਨ ਦੇ ਨਾਲ ਕਈ ਫਿਲਮਾਂ ਦੇ ਵਿੱਚ ਨਜ਼ਰ ਆਏ ਨੇ। ਫਿਲਮਾਂ ਜਿਵੇਂ ਕਿ ਜੱਗ ਜਿਉਂਦਿਆਂ ਦੇ ਮੇਲੇ ਵਿੱਚ ਵੀ ਉਹਨਾਂ ਨੇ ਅਭਿਨੈ ਕੀਤਾ। ਇਸ ਤੋਂ ਇਲਾਵਾ ਹੀਰ ਰਾਂਝਾ, I am Singh, ਯਾਰਾ ਓ ਦਿਲਦਾਰਾ ਵਰਗੀਆਂ ਨਾਮਵਰ ਫਿਲਮਾਂ ਦੇ ਵਿੱਚ ਉਹ ਨਜ਼ਰ ਆ ਚੁੱਕੇ ਨੇ। ਇਸ ਤੋਂ ਇਲਾਵਾ ਹਾਲੀਵੁੱਡ ਤੇ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਆਪਣੇ ਅਭਿਨੈ ਦਾ ਜਲਵਾ ਦਿਖਾਇਆ ਹੈ।